ਹੋਗੀ ਬਸ ਗਲਤੀ ਹੋਗੀ ਬਸ ਨਹੀਂ ਮਾਰਾ ਕਿਉਂ ਕੀ ਗਿਆ ਗਲਤੀ ਹੋ ਗਈ ਕਾਰਨ ਕੀ ਮਾਰਦਾ ਬਸ ਕਾਰਨ ਕੀ ਮੈਂ ਕਹਿਆ ਤਾਂ ਨਾ ਕੀ ਕਾਰਨ ਕੀ ਚਲੋ ਚਲੋ ਸਰ ਮੇਰੀ ਮੰਮੀ ਨੂੰ ਪਤਾ ਜੋ ਪਤਾ ਉਹਨਾਂ ਕੋਲ ਗਲਤੀ ਹੋ ਗਈ ਉਹ ਬਸ ਇਹੀ ਕਹਿੰਦੇ ਮੇਰੇ ਕੋਲ ਗਲਤੀ ਹੋ ਗਈ ਹੋਰ ਕੋ ਸਰ ਮੈਨੂੰ ਕੁਝ ਨਹੀਂ ਪਤਾ ਕੀ ਕਹਿੰਦੀ ਮੰਮੀ ਤੇਰੀ ਮੰਮੀ ਮੇਰੇ ਇਹੋ ਕਹਿੰਦੇ ਮੈਨੂੰ ਕੁਝ ਨਹੀਂ ਪਤਾ ਲੱਗਾ ਕੀ ਹੋਇਆ ਮੈਥੋਂ ਗਲਤੀ ਹੋ ਗਈ ਕਹਿੰਦੀ ਮੇਰੇ ਕੋਲ ਬਸ ਸਰ ਮਾਰਨ ਦਾ ਕੋਈ ਕਾਰਨ ਨਹੀਂ ਕੁਝ ਨਹੀਂ ਪਤਾ ਸਰ ਮੈਨੂੰ ਤੇ ਬੜਾ ਬਿਆਨ ਲਗਾਇਆ ਸੀਗਾ ਉਹ ਦੇਸ ਦੇ ਨੂ ਅਮਨਪ੍ਰੀਤ ਕੌਰ ਸਕੂਟਰੀ ਐਕਵਰਸ 'ਤੇ ਸਵਾਰ ਹੋ ਕੇ ਪਿੰਡ ਸ਼ੀਨਾ ਬੇੜ ਤੋਂ ਪਿੰਡ ਬਿਧੀਪੁਰ ਫਾਟਕ ਨਹਿਰ ਦੀ ਪੱਟੀ ਪੱਟੀ ਜਾ ਰਹੇ ਸੀ ਤੇ ਜਦੋਂ ਉਹ ਨਵਾਂ ਪਿੰਡ ਸਰਦਾਰਾਂ ਨੇੜੇ ਧਾਰੀਵਾਲ ਸਹਿਰ ਤੋਂ ਕਰੀਬ 2 ਕਿਲੋਮੀਟਰ ਪਹੁੰਚੇ ਪਹਿਲਾਂ ਤਾਂ ਉਹਨਾਂ ਪਾਸੋਂ ਕੁਝ ਸੋਨੇ ਦੇ ਗਹਿਣੇ ਕਿਸੇ ਅਨਨੋਣ ਬੰਦਿਆਂ ਨੇ ਸੋਨੇ ਦੇ ਗਹਿਣੇ ਖੋਣ ਦੀ ਕੋਸ਼ਿਸ਼ ਕੀਤੀ ਸੀ ਜੋ ਦਰਾਨੇ ਚੜਪ ਜਿਹੜੀ ਹੈਗਾ ਇਹਨਾਂ ਵਿੱਚੋਂ ਅਮਨਪ੍ਰੀਤ ਕੌਰ ਦੀ ਨਟੇਰਾਂ ਨਾਲ ਝੜਪ ਹੋਈ ਸੀ ਜੋ ਜਿਨ੍ਹਾਂ ਨੇ ਅੰਮ੍ਰਿਤਕੋਰ ਨੂੰ ਤੱਕਾ ਮਾਰ ਕੇ ਨਰਵਸ ਵੜ ਦੱਸ ਸੋ ਪਾਣੀ ਡੂੰਗਾ ਹੋਣ ਕਰਕੇ ਅੰਮ੍ਰਿਤਕੋਰ ਡੁੱਬਣ ਕਰਕੇ ਡੁੱਬ ਗਈ ਸੀ ਪਾਣੀ ਵੀ ਡੁੱਬ ਗਈ ਸੀ ਤੇ ਜਿਹੜੇ ਸਲਟੇਰੀ ਸੀਗੇ ਉਹ ਸੋਨੇ ਦੇ ਘਣੇ ਲੈ ਕੇ ਫਰਾਰ ਹੋ ਗਏ ਸੀ ਮੌਕੇ ਤੋਂ ਇਸ ਦੇ ਮਕਦਮਾ ਨੰਬਰ 22 ਮਤੀ 283 2025 ਜੁਰਮ 109 304 ਬੀ ਐਨ ਐਸ थाना ਤੇ ਬੜਵਕੇ ਨਾਮ ਲੋਕਾਂ ਦੇ ਖਿਲਾਫ ਦਰਜ ਕਰ ਦਿੱਤਾ ਸੀ ਸੋ ਇਦੇ ਵਿੱਚ ਕੁਝ ਹੋਰ ਜਿਹੜਾ ਹੈਗਾ ਇਹਦੀ ਕੰਟੀਨਿਊਸ ਚ ਗੱਲ ਜਦੋਂ ਦੋਸ਼ਿਆਂ ਨੂੰ ਟੈਸਟ ਕੀਤਾ ਗਿਆ ਤਾਂ ਹੋਰ ਟੈਕਨੀਕਲ ਜਿਹੜੀ ਅਨਲਿਸਿਸ ਜਿਹੜੀ ਟੀਮਾਂ ਜਿਹੜੇ ਟੈਕਨੀਕਲ ਤਕਤੀਸ ਤੋਂ ਗੱਲ ਅਸਲੀਅਤ ਕੁਝ ਹੋਰ ਸਾਹਮਣੇ ਆਈ ਸੀ ਉਹ ਦਰਾਂ ਨੇ ਤਫਤੀਸ਼ ਇੱਕ ਨਵਾਂ ਇਹੜਾ ਹੈਗਾ ਜਿਹਨੇ ਪਹਿਲੂ ਸਾਹਮਣੇ ਆਏ ਸੀ ਇਹਦੇ ਵਿੱਚ ਮ੍ਰਿਤਕ ਅਮਨਪ੍ਰੀਤ ਕੌਰ ਦੀ ਸੱਸ ਰੁਪਿੰਦਰ ਕੌਰ ਤੇ ਉਸ ਦਾ ਪਤੀ ਆਕਾਸ਼ਦੀਪ ਸਿੰਘ ਅਕਸਰ ਹੀ ਉਸ ਨੂੰ ਦਾਜ ਦੇ ਦੇਣ ਦਾਜ ਦੇ ਤੇ ਬੱਚਾ ਨਾਮ ਕਰਕੇ ਤੰਗ ਪ੍ਰੇਸ਼ਾਨ ਕਰਦੇ ਸੀ। ਸੋ ਇਸੇ ਕਾਰਨ ਕਰਕੇ ਦੋਸ਼ੀਆਂ ਵੱਲੋਂ ਹਮ ਉਸਰਾ ਹੋ ਕੇ ਸਲਾਹ ਕਰਕੇ ਇਹ ਸਾਰੀ ਝੂਠੀ ਕਹਾਣੀ ਬਣਾ ਕੇ ਲੜਕੀ ਅਮਨਪ੍ਰੀਤ कौर ਨੂੰ ਨਹਿਰ ਤੱਕਾ ਮਾਰ ਕੇ ਸੁੱਟਦਾ ਸੀ। ਜਿਸ ਤੇ ਲੜਕੀ ਦੀ ਲਾਸ਼ ਜਿਹੜੀ ਹੈਗੀ ਧਾਰੀਵਾਲ ਤੋਂ ਨੇੜੇ ਮੌਕੇ ਬRAND ਹੋ ਗਈ ਸੀ ਜਿਸ ਤੇ ਇਸ ਮਕਰਮੇ ਵਿੱਚ ਜੁਰਮ 103 ਕਾਰਡ 2 ਬੀਐਨਐਸ ਦਾ ਵਾਅਦਾ ਕੀਤਾ ਗਿਆ ਸੀ ਤੇ ਮ੍ਰਿਤਕ ਅਮਨਜੀਤ ਕਾਟੀ ਲਾ 76 ਬਿੰਦਰ ਕੌਰ ਤੇ ਪਤੀ ਕਾਜ ਦੇ ਕੋਈ ਰੈਸਟ ਕਰ ਲਿਆ ਗਿਆ। ਬੋਲਾ ਕਿ ਫਰਦਿਕੂ ਕਿਉਂ ਸਰ ਇਹਦੇ ਵਿੱਚ ਫਰਦਰ ਜੜੀ ਹੈਗੀ ਐ ਸੀ ਰੈਸਟ ਪਾ ਕੇ ਇਹਨਾਂ ਦੀ ਫਰਦਰ ਤਪਰੀਸ਼ ਕਰ ਰਹੇ ਆ ਤੇ ਮਾਰ ਲਵਾਂਗੇ ਇਹਨਾਂ ਦਾ ਦੇ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੇ ਕੋਈ ਹੋ ਕਿਸੇ ਦੇ ਵਿੱਚ ਮੁੱਦੇ ਸਾਹਮਣੇ ਆਈ ਤਾਂ ਉਹਨੂੰ ਉਹਦੇ ਖਿਲਾਫ ਕਾਰਵਾਈ ਕੀਤੀ ਜਾਊ। ਸਰ ਜੀ ਇਹਨਾਂ ਵੱਲੋਂ ਕਿਹਾ ਗਿਆ ਹੈ ਕਿ ਲੋਟੋ ਯਾ ਲੋਟੋ ਲੈਣੇ ਵਗੈਰਾ ਨਾ ਮੱਝ ਛੋੜ ਦਿੱਤੇ ਜਾਂ ਬਰਾਮਦ ਹੋਏ ਬਣਾਇਆ। ਨਹੀਂ ਲੋਟਾ ਵਾਲੀ ਗੱਲ ਜਿਹੜੀ ਹੈਗੀ ਹੈ ਹੁਣ ਪਾਰਟ ਇਸ ਇਨਵੈਸਟੀਗੇਸ਼ਨ ਇਸ ਤਰ੍ਹਾਂ ਵਿਚਾਰ ਰਹੇ ਆ ਬੰਦੇ ਇੰਜੀਨੀਅਰ ਪ੍ਰੋਪਰ ਰਮਾਨ ਲੈ ਕੇ ਤਫ਼ਤੀਸ਼ ਕਰਾਂਗੇ ਜੋ ਪਹਿਲੀ ਸਟੋਰੀ ਬਣਾਈ ਸੀ ਇਹਨਾਂ ਨੇ ਇਸ ਬੀ ਅਸੀਂ ਸਾਡੇ ਕੋਲ ਖੋਈ ਹੈ ਲੇਕਿਨ ਅਸਲੀ ਕੁਝ ਹੋਰ ਸਾਹਮਣੇ ਆਈ। ਸਰ ਤੁਸੀਂ ਕਿਵੇਂ ਸ਼ਾਰਟ ਕਰਿਆ ਬੀ ਦੀ ਕਹਾਣੀ ਦਾ ਹੋ ਸਕਦੀ ਹੈ ਜੇ ਨਾ ਫਰਮਿਕੀ ਤੁਹਾਨੂੰ ਇੰਟਰਵਿਊ ਨਹੀਂ ਇਹ ਜਿਸ ਤੋਂ ਜਿਸ ਨਾਲ ਦੇ ਮੌਕੇ ਤੇ ਜਾ ਕੇ ਜਿਹੜੀ ਅਸੀਂ ਮੱਕ ਜਿਹੜਾ ਬਿਜ਼ਨਸ ਸਪੋਰਟ ਕੀਤਾ ਸੀ ਨਮ ਕ੍ਰਾਈਮ ਉਹ ਤੋਂ ਵੀ ਗੱਲ ਥੋੜੀ ਇਹਨਾਂ ਦੀ ਗੱਲਾਂ ਆਪਰਚੂਨਿਟੀ ਦੀ ਕਨਵਰਸੇਸ਼ਨ ਤੋਂ ਗੱਲ ਡਾਊਟਫੁਲ ਲੱਗ ਰਹੀ ਸੀ ਜਿਸ ਜਿਹੜੀ ਹੈਗੀ ਟੈਕਨੀਕਲ ਨਰਸਸ ਕੀਤਾ ਗਿਆ ਉਸ ਤੋਂ ਬਾਅਦ ਇਹ ਗੱਲ ਸਾਹਮਣੇ ਫਰਦਰ ਜਿਹੜੀ ਹੈਗੀ ਇਹ ਗੱਲ ਕਲੀਅਰ ਹੋਈ ਹੈ ਵੀ ਇਹ ਇਹਨਾਂ ਨਾਲ ਕੁਝ ਚੀਜ਼ ਥੋੜੀ ਸਟੋਰੀ ਬਣਾਈ ਲੱਗਦੀ ਤੇ ਬੀਬੀ ਕਾਫੀ ਦੁਨਾਹ ਕਰਦੀ ਪੁਲਿਸ ਪੁਲਿਸ ਸੱਚੀ ਕਾ ਵੀ ਰੋਲ ਕੋ ਮੈਂ ਤੇ ਕਹਿੰਦੇ ਦੁਨਾਹ ਕਰਦੀ ਨਹੀਂ ਨਹੀਂ ਬਿਲਕੁਲ ਬਿਲਕੁਲ ਪਹਿਲਾਂ ਸਟੋਰੀ ਨੈਚਰਲੀ ਬਣਾਈ ਹੋਣੇ ਲੇਕਿਨ ਉਹ ਸਲੀਅਤ ਜਿਹੜਾ ਹੈਗਾ ਉਹ ਬਾਅਦ ਚ ਕਲੀਅਰ ਹੋਈ ਹੈ ਉਸ ਤੋਂ ਬਾਅਦ ਫਤਨ ਦੀ ਹੈਗੀ ਗੱਲ ਇਹ ਕਲੀਅਰ ਹੋ ਗਈ ਵੀ ਇਹ ਮਰਡਰ ਦਾ ਹੈਗਾ ਨਾ ਆਪ ਹੀ ਇਹਦੇ ਮੁੰਡੇ ਨੇ ਤੇ ਨੇ ਵਾਰਦਾਤ ਨੂੰ ਅੰਜਾਮ ਕਿਵੇਂ ਦਿੱਤਾ ਗਿਆ ਤੇ ਉਹ ਕਿਵੇਂ ਦੀ ਦੋਵਾਂ ਦੀ ਦੋਵਾਂ ਦੀ ਸੀ ਦੋਵਾਂ ਦੀ ਆਪਸ ਵਿੱਚ ਹੀ ਪਲੈਨਿੰਗ ਸੀ ਵੀ ਅਸੀਂ ਜਿਹੜੀ ਹੈਗੇ ਆ ਉਥੋਂ ਜਦੋਂ ਇਹ ਉਥੋਂ ਚੱਲੇ ਨੇ ਲੜਕੀ ਦੇ ਪੇਰੈਂਟਸ ਦੇ ਘਰੋਂ ਚਲੇ ਨੇ ਇਹਨਾਂ ਦੀ ਮੁੰਡੇ ਦੀ ਆਪ ਵਿੱਚ ਪਰੇ ਆਪ ਵਿੱਚ ਕਨਵਰਸੇਸ਼ਨ ਗੱਲ ਹੋਈ ਮਾਂ ਮਾਂ ਦੇ ਪੁੱਤਰ ਦੀ ਗੱਲ ਹੋ ਗਈ ਸੀ ਲੜਕੀ ਨੇ ਆ ਕੇ ਬਈ ਸਰ ਜਿਆਦੇ ਮਤਲਬ ਮੰਨਣ ਲੈ ਕੇ ਜਾਂਦੀ ਨਹੀਂ ਨਹੀਂ ਇਹ ਲੜਕੀ ਲੜਕੀ ਆਪਣੀ ਪੇਕੇ ਤੋਂ ਆ ਰਹੀ ਲੜਕੀ ਜਦੋਂ ਪੋਣਾ ਕਰਦਾ ਨਾ ਨਾ ਪੂਜਾ ਆਇਆ ਕਰ ਨਹੀਂ ਨਹੀਂ ਐਕਚੁਅਲੀ ਐਕਚੁਅਲੀ ਕੀ ਹੈ ਲੜਕੀ ਜਿਹੜੀ ਸੱਸ ਹੈ ਉਹ ਲੜਕੀ ਦੇ ਪੇਕੇ ਨਾਲ ਹੀ ਗਈ ਸੀ ਉੱਥੇ ਗਈ ਸੀ ਉਹ ਪੇਕੇ ਦੇ ਵਾਪਸ ਆ ਰਹੇ ਸੀ ਇਹਨੂੰ ਪਤਾ ਸੀ ਪਹਿਲੇ ਡਿਊਰਿੰਗ ਇਨ ਬਿਟਵੀਨ ਇਹਨਾਂ ਪਰ ਜੀ ਕਨਵਰਸੇਸ਼ਨ ਹੋਈ ਸੀ ਮਾਂ ਪੁੱਤਰ ਦੀ ਜਦੋਂ ਉਹ ਲੜਕੀ ਦੇ ਪੇਰੈਂਟਸ ਤੋਂ ਵਾਪਸ ਇਹ ਆਪਣੇ ਸਹੁਰੇ ਘਰ ਕੀ ਆ ਰਹੀ ਸੀ ਤੇ ਨਾਲ ਸਾਸਿ ਤੇ ਰਾਜ ਜਿਨ੍ਹਾਂ ਨੇ ਰੋਕ ਕੇ ਉਹਦੇ ਕੋਆਰਡੀਨੇਟਰ ਆੜਾ ਸਾਰਾ ਇਹਦਾ ਸਾਰਾ ਸਾਰਾ ਪਲਾਨ ਕਿਨੇ ਰਚਿਆ ਸੀਗਾ ਉਹਦੇ ਘਰ ਵਾਲੇ ਨੇ ਰਚਿਆ ਸੀ ਮਾਸਟਰਮਾਈਂਡ ਮਾਂ ਤੇ ਪੁੱਤ ਨੇ ਦੋਨੋਂ ਮਾਸਟਰਮਾਈਂਡ ਹਾਂ ਸੱਸਾ ਜੀ ਨੇ ਐ ਤੇ ਕਹ ਦਿੱਤਾ ਕਿ ਮਾਂ ਆਪੋ ਦੋਵੇਂ ਮੌਕੇ ਤੇ ਮਜੂਦ ਹੋਸੀ ਕਿ ਜਾਂ ਹੋਰ ਵੀ ਲੋਗ ਰਲੇ ਹੋਸੀ ਨਹੀਂ ਬਿਲਕੁਲ ਦੋਦੇ ਮਾਂ ਪੁੱਤ ਸਮਝੂਦ ਸੈਂ ਐ ਦੱਸਾਂਗਾ ਰਿਹਾ ਕਿ ਮਾਂ ਦਾ ਰੋਲ ਜਿਹੜਾ ਉਹ ਜਿਆਦਾ ਬੇਟਾ ਰੋਲ ਵਿੱਚ ਘੱਟ ਸੀ ਕੋਈ ਨੂੰ ਪਤਾ ਨਹੀਂ ਉਹ ਦੇਖੋ ਫਰਦਰ ਫਰਦਰ ਨੇ ਇਸ ਵੇਲੇ ਜੋ ਜੋ ਸਾਡੇ ਹੁਣ ਫਿਲਹਾਲ ਰੋਲ ਸਾਹਮਣੇ ਆਇਆ ਵੀ ਇਹਨਾਂ ਦਾ ਪਖਮਾਪੋਦਾ ਹੀ ਸੀਗਾ ਦੋਨੇ ਆਪੋ ਚ ਇਹਨਾਂ ਨੇ ਜਦਾ ਡਰਾਮਾ ਕਰਕੇ ਸਿਰ ਹੈਗਾ ਉਹ ਮਦਰ ਵੀ ਕਹੇ ਵੀ ਫਰਦਰ ਅਸੀਂ ਹੁਣ ਰਮਾਨ ਲਾਵਾਂਗੇ ਦੋਵਾਂ ਦਾ ਰਮਾਨ ਕਰਕੇ ਫਰਦਰ ਜਿਹੜੀ ਇੱਕ ਇਨਵੈਸਟੀਗੇਸ਼ਨ ਚ ਪੜਤਾਲ ਚ ਗੱਲ ਕੋ ਹੋ ਸਾਹਮਣੇ ਆਇਆ ਤਾਂ ਉਹਨਾਂ ਖਾਫੀ ਕਰ ਰਹੀ ਹੈ ਕਿ ਇਹ ਲੜਕੀ ਦੇ ਪਰਿਵਾਰਕ ਮੈਂਬਰ ਕਹਿ ਰਹੇ ਵੀ ਜਿਹੜੀ ਹੈਗੀ ਹੈ ਸੱਸ ਹੈਗੀ ਹੈ ਇਹਦੇ ਖਿਲਾਫ ਪਹਿਲਾਂ ਵੀ ਮਾਮਲੇ ਦੇ ਵਿੱਚ ਹੈਗੇ ਹੈ ਹੱਤਿਆ ਦਾ ਨਹੀਂ ਹੁਣ ਫਿਲਹਾਲ ਅਸੀਂ ਪਤਾ ਕਰ ਰਹੇ ਆ ਨਾ ਰਿਕਾਰਡ ਪਤਾ ਕਰ ਰਹੇ ਆ